ਹੈਲੋ एਵਰੀਵਨ, ਅੱਜ ਆਪਣਾ ਟੌਪਿਕ ਹੈ ਘੋੜਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਘੋੜਾ ਵੱਡੇ ਆਕਾਰ ਦਾ ਲਾਭਦਾਇਕ ਪਸ਼ੂ ਹੈ। ਇਸ ਦੀਆਂ ਦੋ ਅੱਖਾਂ, ਦੋ ਕੰਨ, ਚਾਰ ਲੰਮੀਆਂ ਲੱਤਾਂ, ਇੱਕ ਵਾਲਾਂ ਵਾਲੀ ਪੂੰਛ ਅਤੇ ਲੰਬਾ ਮੂੰਹ ਹੁੰਦਾ ਹੈ। ਘੋੜੇ ਦੀ ਗਰਦਨ ਲੰਬੀ ਹੁੰਦੀ ਹੈ ਅਤੇ ਇਸ ਉੱਤੇ ਵਾਲ ਹੁੰਦੇ ਹਨ। ਘੋੜਾ ਘਾਹ, ਚਾਰਾ ਅਤੇ ਛੋਲੇ ਖਾਂਦਾ ਹੈ। ਘੋੜੇ ਵੱਖ-ਵੱਖ ਨਸਲਾਂ ਅਤੇ ਰੰਗਾਂ ਦੇ ਹੁੰਦੇ ਹਨ। ਅਰਬੀ ਘੋੜੇ ਬਹੁਤ ਪ੍ਰਸਿੱਧ ਹਨ। ਘੋੜਾ ਭਾਰ ਢੋਣ, ਟਾਂਗੇ ਅੱਗੇ ਜੋੜਨ ਅਤੇ ਸਵਾਰੀ ਕਰਨ ਦੇ ਕੰਮ ਆਉਂਦਾ ਹੈ। ਕਿਸੇ ਸਮੇਂ ਲੜਾਈ ਅਤੇ ਗਸ਼ਤ ਕਰਨ ਲਈ ਘੋੜੇ ਦੀ ਵਰਤੋਂ ਕੀਤੀ ਜਾਂਦੀ ਸੀ। ਘੋੜਾ ਇੱਕ ਸਾਫ਼ ਸੁਥਰਾ ਅਤੇ ਤੇਜ਼ ਦੌੜਨ ਵਾਲਾ ਜਾਨਵਰ ਹੈ। ਕੁਝ ਘੋੜਿਆਂ ਨੂੰ ਘੋੜ ਦੌੜ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਇਹਨਾਂ ਦੀ ਕੀਮਤ ਬਹੁਤ ਹੁੰਦੀ ਹੈ। ਸਰਕਸ ਵਿੱਚ ਘੋੜੇ ਕਈ ਤਰ੍ਹਾਂ ਦੇ ਕਰਤੱਬ ਦਿਖਾਉਂਦੇ ਹਨ। ਇਹ ਮਾਲਕ ਦਾ ਵਫਾਦਾਰ ਹੁੰਦਾ ਹੈ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।